ਤਾਂ ਉਧਰ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਨੌਜਵਾਨਾਂ ਨੂੰ ਨਸ਼ੇ ਵਰਗੀਆਂ ਕੁਰੀਤੀਆਂ ਤੋਂ ਦੂਰ ਅਤੇ ਖੇਡਾਂ ਦੇ ਨਾਲ ਜੋੜਨ ਦੇ ਮਨੋਰਥ ਦੇ ਨਾਲ ਪਿਛਲੇ ਡੇਢ ਮਹੀਨੇ ਤੋਂ ਮੈਚ ਲੀਗ ਕਰਵਾਏ ਜਾ ਰਹੇ ਨੇ। ਤਾਂ ਬੱਸੀ ਪਠਾਣਾ ਪੁਲਿਸ ਦੇ ਵੱਲੋਂ ਕਰਵਾਏ ਗਏ ਇਹਨਾਂ ਮੁਕਾਬਲਿਆਂ ਦੇ ਵਿੱਚ ਹਾਕੀ ਦੇ ਹੋਏ ਫਾਈਨਲ ਮੁਕਾਬਲਿਆਂ ਵਿੱਚ ਚਮੇੜੀ ਦੀ ਟੀਮ ਨੇ ਪਹਿਲਾ ਅਤੇ ਬੱਸੀ ਪਠਾਣਾ ਦੀ ਟੀਮ ਨੇ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ। ਇਸ ਮੌਕੇ ਹਲਕਾ ਬੱਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਗੈਰੀ ਵੜਿੰਗ ਦੇ ਵੱਲੋਂ ਜੇਤੂ ਖਿਡਾਰੀਆਂ ਦਾ ਸਨਮਾਨ ਕੀਤਾ ਹੈ। ਤਾਂ ਡੀਐਸਪੀ ਬੱਸੀ ਪਠਾਣਾ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਐਸਐਸਪੀ ਸ਼ੁਭਮ ਅਗਰਵਾਲ ਦੀ ਅਗਵਾਈ ਵਿੱਚ ਵਾਲੀਬਾਲ ਮੈਚ ਕਰਵਾਏ ਗਏ ਨੇ।
ਜਿਸ ਤਰ੍ਹਾਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੌਰਾਨ ਅਸੀਂ ਸਰਕਲ ਬੱਸੀ ਪਠਾਣਾ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੀ ਅਗਵਾਈ ਹੇਠ ਫੁੱਟਬਾਲ ਤੇ ਵਾਲੀਬਾਲ ਦੇ ਮੈਚ ਕਰਵਾਏ ਨੇ। ਇਹ ਕਰੀਬ ਡੇਢ ਮਹੀਨੇ ਤੋਂ ਲੀਗ ਮੈਚ ਚੱਲ ਰਹੇ ਸੀਗੇ, ਜਿਹੜਾ ਅੱਜ ਫੁੱਟਬਾਲ ਦੇ ਮੈਚ ਸਮਾਪਤ ਹੋ ਗਏ ਨੇ। ਅੱਜ ਫਾਈਨਲ ਮੈਚ ਹੈ ਤੇ ਇਹਦੇ ਵਿੱਚ ਜੇਤੂ ਜਿਹੜੀਆਂ ਟੀਮਾਂ ਨੇ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਕਿ ਖੇਡਾਂ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ ਤੇ ਚੰਗੇ ਨਾਗਰਿਕ ਬਣੋ।
ਵਿਸ਼ੇਸ਼ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ, ਉਹਦੇ ਤਹਿਤ ਜ਼ਿਲ੍ਹਾ ਪੁਲਿਸ ਵੱਲੋਂ ਤੇ ਸਾਡੇ ਸਬ ਡਿਵੀਜ਼ਨ ਬੱਸੀ ਪਠਾਣਾ ਦੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਸਾਡੇ ਲੋਕਲ ਬੱਸੀ ਪਠਾਣਾ ਤੋਂ, ਸਾਰਿਆਂ ਨੇ ਰਲ ਕੇ, ਪੁਲਿਸ ਨੇ ਤੇ ਪ੍ਰਸ਼ਾਸਨ ਨੇ ਸਾਰਾ ਰਲ ਕੇ ਇਹ ਟੂਰਨਾਮੈਂਟ ਜਿਹੜਾ ਉਹ ਸਿਰੇ ਚੜਾਇਆ। ਤੇ ਅੱਜ ਲਾਸਟ ਮੈਚ ਆ, ਫਾਈਨਲ ਮੈਚ, ਤੇ ਫਸਟ, ਸੈਕੰਡ, ਥਰਡ ਟੀਮਾਂ ਨੂੰ ਪ੍ਰਾਈਜ਼ ਵੀ ਦਿੱਤੇ ਜਾਣਗੇ। ਇਹ ਇੱਕ ਵੱਖਰੀ ਤਰ੍ਹਾਂ ਦਾ ਇਨੀਸ਼ੀਏਟਿਵ ਜਿਹੜਾ ਮੈਂ ਇੱਥੇ ਵਧਾਈ ਦੀ ਪਾਤਰ ਆ ਸਾਡੀ ਜ਼ਿਲ੍ਹੇ ਦੀ ਪੁਲਿਸ ਤੇ ਸਾਡੇ ਡਿਵੀਜ਼ਨ ਦੇ ਡੀਪੀ ਸਾਹਿਬ, ਕਿਉਂਕਿ ਇਹ ਮੇਰੇ ਖਿਆਲ 'ਚ ਇੱਥੇ ਕਿਤੇ ਹੋਇਆ ਨਹੀਂ, ਆਪਣੇ ਡਿਸਟ੍ਰਿਕਟ 'ਚ ਪਹਿਲਾ ਜੀ ਇਹ।
ਆਪਣੇ ਡਿਸਟ੍ਰਿਕਟ ਦਾ ਪਹਿਲਾਂ ਹੀ ਹੈ ਸਰ, ਪਹਿਲਾ।
ਤੇ ਸਾਰਿਆਂ ਨੇ ਤਕਰੀਬਨ 10-10 ਮੈਚ ਹੋ ਚੁੱਕੇ ਨੇ, ਹਰ ਹਫਤੇ ਮੈਚ ਹੁੰਦੇ ਸੀ, ਤਕਰੀਬਨ ਇਹ ਡੇਢ ਮਹੀਨੇ ਤੋਂ ਲੜੀ ਚੱਲੀ ਆ ਰਹੀ ਹੈ। ਬਹੁਤ ਅੱਛਾ ਇਨੀਸ਼ੀਏਟਿਵ ਹੈਗਾ ਹੈ। ਇਹਦੇ ਨਾਲ ਸਾਡੇ ਖਿਡਾਰੀਆਂ 'ਚ ਵੀ ਹੌਸਲਾ ਪੈਂਦਾ ਤੇ ਵੱਧਦਾ ਤੇ ਪ੍ਰਸ਼ਾਸਨ ਨੂੰ ਵੀ ਇੱਕ ਕਲੱਬ ਕਰਕੇ ਨਾਲ ਚੱਲਣ ਦਾ ਮੌਕਾ ਮਿਲਦਾ। ਮੈਂ ਦੇਖਿਆ ਕਿ ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਇੱਕ ਨਵੀਂ ਉਮਰ 'ਚ ਸੁਪਨਾ ਹੁੰਦਾ ਪੁਲਿਸ 'ਚ ਭਰਤੀ ਹੋਣ ਦਾ, ਉਹ ਜਦੋਂ ਡਿਪਟੀ ਸਾਹਿਬ ਨੂੰ ਮਿਲਦੇ ਨੇ, ਐਸਐਚਓ ਸਾਹਿਬ ਨੂੰ ਮਿਲਦੇ ਨੇ, ਤਾਂ ਉਹ ਇਹਨਾਂ ਨੂੰ ਦੇਖ ਕੇ ਇੰਪ੍ਰੈਸ ਹੁੰਦੇ ਨੇ ਕਿ ਯਾਰ ਅਸੀਂ ਵੀ ਜੌਬ 'ਚ ਜਾਈਏ ਜਾਂ ਅਸੀਂ ਵੀ ਕੋਈ ਕੰਮ ਕਰੀਏ। ਸੋ ਇਹ ਆ ਕੇ ਜਿੱਥੇ ਮੈਂ ਖੇਡਾਂ ਦੇ ਨਾਲ ਕੰਮ ਕਰ, ਉੱਥੇ ਗਾਈਡੈਂਸ ਵੀ ਨਾਲ ਚੱਲਦੀ ਸੀ। ਸੋ ਸਾਡਾ ਬਹੁਤ ਵਧੀਆ ਮੈਨੂੰ ਲੱਗਿਆ ਹੈ ਤੇ ਇਸ ਕਰਕੇ ਅੱਜ ਮੇਰਾ ਆਪਣਾ ਗਰਾਊਂਡ IT, ਅਸੀਂ ਇੱਥੇ ਖੇਡਦੇ ਰਹੇ ਹਾਂ ਤੇ ਹੁਣ ਵੀ ਮੌਕਾ ਮਿਲਦਾ ਤੇ ਖੇਡਦਾ, ਸਾਰੇ ਆਪਣੇ ਪਲੇਅਰ ਨੇ, ਛੋਟੇ ਵੱਡੇ ਭੈਣ ਭਰਾ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਤੇ ਮੈਂ ਇਸ ਕੰਮ ਦੀ ਮਤਲਬ ਭਰਪੂਰ ਸ਼ਲਾਘਾ ਕਰਦਾ ਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰਾ ਕੰਮ ਚੱਲ ਰਿਹਾ। ਸੋ ਉਹਨਾਂ ਦੇ ਇਸ ਜੋ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਉਹਦੇ ਵਿੱਚ ਅਸੀਂ ਸਾਰੇ ਜਣੇ ਰਲ ਕੇ ਪੂਰਨ ਤੌਰ ਤੇ ਸਹਿਯੋਗ।